ਸਭੀ ਪਾਸਟਰ ਸਾਹਿਬਾਨ, ਮਸੀਹ ਭੈਣ ਭਾਈਆਂ ਨੂੰ ਮੇਰੇ ਵੱਲੋਂ ਜੈ ਮਸੀਹ ਕੀ। ਮੈਂ ਪਾਸਟਰ ਯੂਸਫ, ਨਿਹਾਲ ਸਿੰਘ ਵਾਲਾ, ਡਿਸਟ੍ਰਿਕਟ ਮੋਗਾ, YAHOWA DI AWAZ CHURCH. ਸੋ ਅੱਜ ਅਸੀਂ ਫਿਰ ਖੁਦਾ ਦਾ ਪਾਕ ਕਲਾਮ ਤੁਹਾਡੇ ਵਿੱਚ ਲੈ ਕੇ ਆਏ ਹਾਂ। ਮਸੀਹ ਦਾ ਕੌਣ ਹੈ? ਅੱਜ ਅਸੀਂ ਇਸ ਤੇ ਧਿਆਨ ਕਰਨਾ ਹੈ ਕਿ ਮਸੀਹ ਦਾ ਕੌਣ ਹੈ। ਸੋ ਪਹਿਲੇ ਅਸੀਂ ਉਸ ਆਇਤ ਨੂੰ ਪੜ੍ਹਾਂਗੇ ਕਿ ਖੁਦਾਵੰਦ ਪ੍ਰਭੂ ਯਿਸੂ ਮਸੀਹ ਦੇ ਬਾਰੇ ਜਾਣਕਾਰੀ ਲਵਾਂਗੇ। ਜਿਹੜੀ ਮੈਂ ਗੱਲ ਬੋਲੀ ਹੈ ਕਿ ਮਸੀਹ ਦਾ ਕੌਣ ਹੈ, ਇਸ ਵਚਨ ਨੂੰ ਸੁਣਾਂਗੇ, ਫਿਰ ਅਸੀਂ ਅੱਗੇ ਵਧਦੇ ਜਾਵਾਂਗੇ। ਮੱਤੀ ਰਸੂਲ ਦੀ ਅੰਜੀਲ, ਉਸ ਦਾ 12 ਅਧਿਆਇ, ਉਹਦੀ 46 ਆਇਤ 'ਚ ਲਿਖਿਆ ਹੋਇਆ ਹੈ ਖੁਦਾ ਦੇ ਪਾਕ ਕਲਾਮ 'ਚ। ਆਪਾਂ ਇਸ ਨੂੰ ਸੁਣਾਂਗੇ। ਉਹ ਅਜੇ ਲੋਕਾਂ ਨਾਲ ਗੱਲਾਂ ਕਰਦਾ ਹੀ ਪਿਆ ਸੀ ਕਿ ਵੇਖੋ, ਉਹਦੀ ਮਾਤਾ ਔਰ ਭਰਾ ਬਾਹਰ ਖੜ੍ਹੇ ਉਸ ਨਾਲ ਗੱਲ ਕਰਨੀ ਚਾਹੁੰਦੇ ਸਨ। ਯਿਸੂ ਮਸੀਹ ਸੰਗਤਾਂ ਨੂੰ ਸੰਬੋਧਨ ਕਰਦਾ ਸੀ, ਸੰਗਤਾਂ ਨਾਲ ਆਪਣੇ ਬਚਨ ਸ਼ੇਅਰ ਕਰਦਾ ਸੀ ਔਰ ਬਾਹਰ ਖੜ੍ਹੇ ਯੀਸ਼ੂ ਦੀ ਮਾਤਾ, ਉਹਦੇ ਭੈਣ ਭਰਾ ਉਹਨੂੰ ਮਿਲਣਾ ਚਾਹੁੰਦੇ ਸਨ। ਤਦ ਕਿੰਨੇ ਉਸ ਨੂੰ ਆਖਿਆ, ਵੇਖ, ਤੇਰੀ ਮਾਤਾ ਤੇ ਤੇਰੇ ਭਰਾ ਬਾਹਰ ਖੜ੍ਹੇ ਤੇਰੇ ਨਾਲ ਗੱਲ ਕਰਨੀ ਚਾਹੁੰਦੇ ਹਨ। ਯੀਸ਼ੂ ਨੂੰ ਕਹਿੰਦੇ ਵੀ ਤੇਰੇ ਮਾਤਾ, ਤੇਰੇ ਭਰਾ ਬਾਹਰ ਖੜ੍ਹੇ ਤੇਰੇ ਨਾਲ ਗੱਲ ਕਰਨੀ ਚਾਹੁੰਦੇ ਹਨ। ਪਰ ਉਹਨੇ ਆਖਣ ਵਾਲੇ ਨੂੰ ਉੱਤਰ ਦਿੱਤਾ, ਕੌਣ ਹੈ ਮੇਰੀ ਮਾਤਾ ਤੇ ਕੌਣ ਹੈ ਮੇਰਾ ਭਰਾ? ਅਤੇ ਆਪਣੇ ਚੇਲਿਆਂ ਵੱਲ ਆਪਣਾ ਹੱਥ ਪਸਾਰ ਕੇ ਕਿਹਾ, ਵੇਖੋ ਮੇਰੀ ਮਾਤਾ ਅਤੇ ਮੇਰਾ ਭਰਾ, ਕਿਉਂਕਿ ਜੋ ਕੋਈ ਮੇਰੇ ਸਵਰਗੀ ਪਿਤਾ ਦੀ ਮਰਜ਼ੀ ਉੱਤੇ ਚੱਲਦਾ ਹੈ, ਸੋਹੀ ਮੇਰਾ ਭਰਾ ਅਤੇ ਮੇਰੀ ਮਾਤਾ ਹੈ। ਭਰਾ ਤੇ ਭੈਣ ਅਤੇ ਮਾਤਾ ਹੈ। ਖੁਦਾਵੰਦ ਆਪਣੇ ਸ਼ਿਸ਼ੂਆਂ ਨੂੰ ਭਰਾ ਵੀ ਕਹਿੰਦਾ ਹੈ ਤੇ ਆਪਣੇ ਸ਼ਿਸ਼ੂਆਂ ਨੂੰ ਭੈਣ ਵੀ ਔਰ ਮਾਤਾ ਵੀ ਕਹਿੰਦਾ ਹੈ। ਉਸਨੇ ਹੱਥ ਪਸਾਰ ਕੇ ਬਿਲਕੁਲ ਇਸ ਤਰ੍ਹਾਂ ਕਿਹਾ, ਇਹ ਹੈ ਮੇਰੇ ਮਾਤਾ, ਮੇਰੇ ਭਰਾ ਔਰ ਮੇਰੇ ਭੈਣ ਭਰਾ ਨੇ ਹੈ ਇਹ। ਔਰ ਅੱਜ ਅਸੀਂ ਦੇਖਣਾ ਹੈ ਕਿ ਯਿਸੂ ਕਹਿੰਦਾ, ਮੇਰੇ ਸਵਰਗੀ ਪਿਤਾ ਦੀ ਮਰਜ਼ੀ ਨੂੰ ਕੌਣ ਪੂਰਾ ਕਰਦਾ ਹੈ। ਅੱਜ ਅਸੀਂ ਕੌਮ ਦੇ ਕਹਿੰਦੇ ਅਸੀਂ ਪ੍ਰਧਾਨ ਹਾਂ, ਚਾਹੇ ਉਹ ਜਲੰਧਰ ਵਾਲੇ ਹੋਣ, ਚਾਹੇ ਉਹ ਲੁਧਿਆਣੇ ਵਾਲੇ ਹੋਣ, ਚਾਹੇ ਕਿਤੇ ਹੋਰ ਦੇ ਹੋਣ।
ਚਾਹੇ ਉਹ ਇੰਡੀਆ ਦੇ ਕਿਤੇ ਵੀ, ਚਾਹੇ ਵਰਲਡ ਦੇ ਕਿਤੇ ਵੀ ਕਹਿਣ ਕਿ ਅਸੀਂ ਕੌਮ ਦੇ ਪ੍ਰਧਾਨ ਹਾਂ। ਅਗਰ ਅਸੀਂ ਕੌਮ ਦੇ ਪ੍ਰਧਾਨ ਹਾਂ ਤੇ ਖੁਦਾ ਦਾ ਕਲਾਮ ਕਹਿੰਦਾ ਹੈ, ਮੇਰਾ ਉਹ ਹੈ ਜੋ ਮੇਰੇ ਵਚਨ ਨੂੰ ਮੰਨਦਾ ਹੈ। ਯਿਸੂ ਨੇ ਆਪਣੀ ਮਾਂ ਨੂੰ ਵੀ, ਭੈਣ ਭਰਾਵਾਂ ਨੂੰ ਵੀ ਸਾਈਡ ਤੇ ਕੀਤਾ। ਅਸੀਂ ਉਹਦੇ ਬੱਚੇ ਹੋ ਸਕਦੇ ਹਾਂ। ਹਾਂ, ਬੱਚੇ ਹਾਂ ਉਹਦੇ, ਕਿਉਂਕਿ ਜਿੰਨਿਆਂ ਨੇ ਯਿਸੂ ਨੂੰ ਕਬੂਲ ਕੀਤਾ, ਉਹਨਾਂ ਨੂੰ ਪਰਮੇਸ਼ਰ ਦੇ ਪੁੱਤਰ ਹੋਣ ਦਾ ਹੱਕ ਮਿਲਿਆ। ਅਸੀਂ ਪੁੱਤਰ ਵੀ ਹਾਂ, ਅਸੀਂ ਦੁਲਹਨ ਵੀ ਹਾਂ, ਸ਼ਿਸ਼ੂ ਵੀ ਉਹਦੇ ਹਾਂ। ਔਰ ਉਹ ਕਹਿੰਦਾ ਹੈ, ਕਹਿੰਦਾ ਕੌਣ ਹੈ? ਅੱਜ ਅਸੀਂ ਤੇ ਵਿਚਾਰ ਕਰਨਾ, ਕੌਣ ਹੈ ਇਹ ਜਿਹੜੇ ਹਨ ਮਨ ਪਰਿਵਰਤਨ ਵਾਲੇ? ਇਹ ਹਨ ਪਰਮੇਸ਼ਰ ਪ੍ਰਭੂ ਯਿਸੂ ਦੇ ਬੱਚੇ, ਜਾਂ ਇਹ ਹਨ ਜਿਹੜੇ ਮੰਦਰਾਂ ਮਸੀਤਾਂ ਵਿੱਚ ਜਾ ਕੇ ਮੱਥਾ ਟੇਕਦੇ ਹਨ, ਜਿੱਥੇ ਖੁਦਾਵੰਦ ਸਾਡਾ ਇੰਨੀ ਜ਼ਿਆਦਾ ਗੁੱਸਾ ਕਰਦਾ ਹੈ, ਇੰਨਾ ਗੁੱਸਾ ਕਰਦਾ ਹੈ ਕਿ ਅਮਾਲੀਕੀਆਂ ਦਾ ਕੱਚਾ ਬੱਚਾ ਨਹੀਂ ਛੱਡਣਾ, ਫਲਸਤੀਨੀਆਂ ਦਾ ਕੱਚਾ ਬੱਚਾ ਨਹੀਂ ਛੱਡਣਾ। ਇੰਨਾ ਗੁੱਸਾ ਕਰਨ ਵਾਲਾ ਪਰਮੇਸ਼ਵਰ, ਕੀ ਜਦ ਅਸੀਂ ਆਪਣੇ ਸਵਾਰਥ ਲਈ ਜਾਂਦੇ ਹਾਂ, ਕਿ ਜਦੋਂ ਅਸੀਂ ਕਿਸੇ ਮੰਦਰ, ਮਸੀਤ, ਕਿਤੇ ਹੋਰ ਜਗ੍ਹਾ 'ਤੇ ਜਾ ਕੇ ਮੱਥਾ ਟੇਕਦੇ ਹਾਂ, ਕੀ ਅਸੀਂ ਆਪਣੇ ਖੁਦਾ ਲਈ ਜਾਂਦੇ ਹਾਂ? ਕੀ ਆਪਣੇ ਪਰਮੇਸ਼ਰ ਨੂੰ ਅਣਖ ਦਵਾਉਣ ਜਾਂਦੇ ਹਾਂ? ਜੇ ਤੇ ਅਣਖ ਦਵਾਉਣ ਜਾਂਦੇ ਹਾਂ ਤੇ ਆਪਣੀ ਜ਼ਿੰਦਗੀ ਤੇ ਗੌਰ ਕਰੋ ਕਿ ਬਾਈਬਲ ਇਹ ਸਾਨੂੰ ਇਜਾਜ਼ਤ ਦੇ ਰਹੀ ਹੈ ਜੋ ਅਸੀਂ ਕਰਨ ਡਏ ਹਾਂ? ਇਹਨਾਂ ਦੇ ਵਿੱਚ ਪਾਸਟਰ ਵੀ ਹਨ ਜਿਹੜੇ ਕਹਿੰਦੇ ਅਸੀਂ ਤੁਹਾਡੇ ਸਿਰ ਤੇ ਹੱਥ ਰੱਖ ਦਿੱਤਾ ਵਾ ਵੀ ਜਾਓ ਤੁਸੀਂ। ਕਲਾਮ ਇਹ ਕਹਿੰਦਾ, ਜੇ ਦੁਸ਼ਟ ਨੂੰ ਖਬਰਦਾਰ ਨਾ ਕਰੇਂਗਾ, ਉਹਦੇ ਖੂਨ ਦੀ ਪੁੱਛ ਮੈਂ ਤੇਥੋਂ ਕਰਾਂਗਾ। ਹਿਜ਼ਕੀਏਲ 'ਚ 33 ਬਾਬ 'ਚ ਲਿਖਿਆ ਹੋਇਆ ਹੈ। ਖੁਦਾ ਦਾ ਕਲਾਮ ਕੀ ਬੋਲਦਾ ਹੈ? ਖੁਦਾ ਦਾ ਕਲਾਮ ਕੂਚ ਦੇ ਵਿੱਚ ਕਹਿੰਦਾ ਹੈ, ਮੇਰੇ ਸਨਮੁਖ ਤੁਹਾਡੇ ਕੋਈ ਦੇਵੀ ਦੇਵਤਾ ਨਾ ਹੋਵੇ, ਨਾ ਅਸਮਾਨ ਦੀ ਪੂਜਾ ਕਰਨੀ, ਧਰਤੀ ਦੀ ਪੂਜਾ ਕਰਨੀ, ਕਿਉਂਕਿ ਮੈਂ ਅਣਖ ਵਾਲਾ ਪਰਮੇਸ਼ਰ ਹਾਂ। ਮੈਂ ਤੀਜੀ ਤੇ ਚੌਥੀ ਪੀੜ੍ਹੀ ਬਦਲਾ ਲਵਾਂਗਾ। ਕੀ ਕਲਾਮ ਨਹੀਂ ਪੜ੍ਹਿਆ ਤੁਸੀਂ ਹੈਗਾ? ਕਹਿੰਦਾ ਮੇਰੇ ਪਿਤਾ ਦੀ ਮਰਜ਼ੀ ਨੂੰ ਪੂਰਾ ਕਰੇਗਾ। ਅਸੀਂ ਯਿਸੂ ਦੇ ਪਿਤਾ ਦੀ ਮਰਜ਼ੀ ਨੂੰ ਪੂਰਾ ਕਰਨਾ। ਤੇ ਇੱਥੇ ਪਿਤਾ ਦੀ ਮਰਜ਼ੀ ਪੂਰੀ ਹੁੰਦੀ ਹੈ, ਜਿਹੜੇ ਅਸੀਂ ਜਾ ਕੇ ਆਪਣੇ ਸਵਾਰਥ ਦੇ ਲਈ, ਆਪਣੇ ਸਵਾਰਥ ਦੇ ਲਈ, ਖੁਦਾ ਦੀ ਉਸਤਤ ਦੇ ਲਈ ਨਹੀਂ। ਖੁਦਾ ਦੀ ਉਸਤਤ ਤੇ ਇੱਦਾਂ ਹੈ ਹੀ ਨਹੀਂ ਆ। ਜੇ ਇੱਦਾਂ ਹੈਗੀ, ਫਿਰ ਤਾਂ ਸਾਨੂੰ ਕਿਸੇ ਨੂੰ ਪ੍ਰਚਾਰ ਕਰਨ ਦੀ ਜ਼ਰੂਰਤ ਹੀ ਕੋਈ ਨਹੀਂ ਹੈ।
ਫਿਰ ਜਿੱਥੇ ਕੋਈ ਜਾਂਦਾ ਜਾਵੇ, ਜਿੱਥੇ ਕੋਈ ਬਹਿੰਦਾ ਬਵੇ, ਫਿਰ ਤਾਂ ਜ਼ਰੂਰਤ ਹੀ ਕੋਈ ਨਹੀਂ ਆ। ਅਗਰ ਜ਼ਰੂਰਤ ਹੈ ਤਾਂ ਫਿਰ ਕਲਾਮ ਕੀ ਕਹਿੰਦਾ ਹੈ? ਕਲਾਮ 'ਚ ਲਿਖਿਆ, ਲੂਕਾ ਰਸੂਲ ਦੀ ਅੰਜੀਲ, ਯਿਸੂ ਮਸੀਹ ਇੱਕ ਵਾਰੀ ਹੋਰ ਬੋਲਦੇ ਹਨ, ਆਪਾਂ ਇਸ ਨੂੰ ਵੀ ਸੁਣਾਂਗੇ। ਹਾਲੇਲੂਇਆ। ਲੂਕਾ ਰਸੂਲ ਦੀ ਇੰਜੀਲ ਉਸ 11 ਦੇ ਵਿੱਚ ਲਿਖਿਆ, ਯਿਸੂ ਮਸੀਹ ਨੂੰ ਇੱਕ ਤੀਵੀਂ ਬੋਲਦੀ ਹੈ, ਕੀ ਆਂਦੀ ਹੈ ਇੱਕ ਇਸਤਰੀ, ਅਤੇ ਇਉਂ ਹੋਇਆ ਕਿ ਜਾਂ ਉਹ ਇਹ ਗੱਲਾਂ ਕਰਦਾ ਪਿਆ ਸੀ ਤੇ ਭੀੜ ਵਿੱਚੋਂ ਇੱਕ ਤੀਵੀਂ ਬੋਲ ਉੱਠੀ ਅਤੇ ਉਹਨੂੰ ਕਿਹਾ ਕਿ ਧੰਨ ਹੈ ਉਹ ਕੁੱਖ ਜਿਸ ਵਿੱਚ ਤੂੰ ਪਿਆ ਸੈਂ ਅਤੇ ਉਹ ਦੁੱਧੀਆਂ ਜਿਹਨੂੰ ਤੈਂ ਚੁੰਘਿਆ। ਯਿਸੂ ਮਸੀਹ ਦੀ ਮਾਂ ਦੀ ਉਲਫਤ ਔਰਤ ਕਰਦੀ ਹੈ, ਲੇਕਿਨ ਯੀਸ਼ੂ ਫਿਰ ਆਪਣੇ ਮੂੰਹ ਨਾਲ ਕੀ ਕਹਿੰਦਾ ਹੈ? ਤਾਂ ਉਸ ਨੇ ਆਖਿਆ, ਹਾਂ, ਪਰ ਧੰਨ ਹੋਣਗੇ ਉਹ ਜਿਹੜੇ ਪਰਮੇਸ਼ਰ ਦਾ ਬਚਨ ਸੁਣਦੇ ਅਤੇ ਉਸ ਨੂੰ ਮੰਨਦੇ ਹਨ। ਯੀਸ਼ੂ ਨੇ ਫਿਰ ਇਹ ਗੱਲ ਕਹੀ, ਧੰਨੇ ਉਹ ਹਨ ਜਿਹੜੇ ਪਰਮੇਸ਼ਰ ਦੇ ਵਚਨ ਨੂੰ ਸੁਣਦੇ ਔਰ ਮੰਨਦੇ। ਫਿਰ ਮੱਤੀ ਅਸੀਂ ਦੇਖਦੇ ਹਾਂ 5 ਦੇ ਵਿੱਚ, ਤੇ ਉੱਥੇ ਫਿਰ ਪਰਮੇਸ਼ਰ ਕੀ ਕਹਿੰਦਾ ਹੈ, ਪ੍ਰਭੂ ਯੀਸ਼ੂ ਕੀ ਕਹਿੰਦੇ ਹਨ ਔਰ ਅਸੀਂ ਕੀ ਕਰ ਰਹੇ ਹਾਂ। ਫਿਰ ਕਹਿੰਦਾ, ਧੰਨ ਉਹ ਜਿਹੜੇ ਮੇਲ ਕਰਾਉਣ ਵਾਲੇ ਹਨ, ਕਿਉਂ ਜੋ ਪਰਮੇਸ਼ਰ ਦੇ ਪੁੱਤਰ ਕਹਾਉਣਗੇ। ਜਦੋਂ ਅਸੀਂ ਜਾ ਕੇ ਕਿਸੇ ਮੰਦਰ ਮਸੀਤ ਵਿੱਚ, ਜਿੱਥੇ ਸਾਡਾ ਪਰਮੇਸ਼ਰ ਮੰਨਦਾ ਹੀ ਨਹੀਂ, ਉੱਥੇ ਮੱਥਾ ਟੇਕਦੇ ਆਪਣੇ ਸਵਾਰਥ ਦੇ ਲਈ, ਲੋਕਾਂ ਨੂੰ ਖੁਸ਼ ਕਰਨ ਦੇ ਲਈ ਨਹੀਂ ਤੁਸੀਂ ਬੋਲਦੇ, ਨਾ ਰੱਬ ਨੂੰ ਖੁਸ਼ ਕਰਨ ਦੇ ਲਈ ਬੋਲਦੇ ਹੋ, ਤੁਸੀਂ ਆਪਣੇ ਸਵਾਰਥ ਲਈ ਕਰਦੇ ਹੋ, ਆਪਣੀ ਜਾਨ ਬਚਾਉਣ ਲਈ ਕਰਦੇ ਹੋ। ਯਿਸੂ ਨੇ ਕਿਹਾ, ਜਿਹੜਾ ਆਪਣੀ ਜਾਨ ਬਚਾਵੇਗਾ, ਆਪਣੀ ਜਾਨ ਗਵਾਵੇਗਾ, ਜਿਹੜਾ ਆਪਣੀ ਜਾਨ ਗਵਾਵੇਗਾ, ਉਹ ਆਪਣੀ ਜਾਨ ਬਚਾਵੇਗਾ। ਸੋ ਇਹੋ ਜਿਹੀ ਲੀਡਰਸ਼ਿਪ ਕਰਨ ਵਾਲਿਓ, ਕੱਲ੍ਹ ਵੀ ਇੱਕ ਮੀਟਿੰਗ ਕਹਿੰਦੇ ਜੀ ਰੈਲੀ ਬਹੁਤ ਬੜੀ, ਉੱਥੇ ਬਹੁਤ ਪਾਸਟਰ ਇਕੱਠੇ ਹੋ ਰਹੇ ਆ। ਇਹੋ ਜਿਹੀ ਲੀਡਰਸ਼ਿਪ ਕਰਨ ਵਾਲਿਓ, ਤੁਸੀਂ ਖੁਦਾ ਦੇ ਕਹਿਰ ਤੋਂ ਕਦੀ ਬਚ ਨਹੀਂ ਸਕਦੇ। ਐਸੀ ਲੀਡਰਸ਼ਿਪ ਕਰਨ ਵਾਲਿਆਂ ਤੋਂ ਹਰ ਪਾਸਟਰ ਨੂੰ ਜਿਹੜਾ ਪਾਸਟਰ ਹੈ, ਹਰ ਪਾਦਰੀ ਨੂੰ ਜਿਹੜਾ ਪਾਦਰੀ ਹੈ, ਜਿਹੜਾ ਬਿਸ਼ਪ ਹੈ, ਉਹਨਾਂ ਲੋਕਾਂ ਤੋਂ, ਇਹਨਾਂ ਲੋਕਾਂ ਤੋਂ ਸਾਨੂੰ ਕੋਹਾਂ ਦੂਰ ਦੂਰੀ ਬਣਾਉਣ ਦੀ ਜ਼ਰੂਰਤ ਹੈ। ਇਹਨਾਂ ਨਾਲ ਸਾਡੀ ਅੱਜ ਵੀ ਹਾਰ ਹੈ, ਕੱਲ੍ਹ ਵੀ ਹਾਰ ਹੈ। ਅਸੀਂ ਇਹਨਾਂ ਲੋਕਾਂ ਦੇ ਨਾਲ ਮਿਲ ਕੇ ਪਰਮੇਸ਼ਵਰ ਦੇ ਰਾਜ ਨੂੰ ਸਥਾਪਿਤ ਨਹੀਂ ਕਰ ਸਕਦੇ।
ਪ੍ਰਭੂ ਦੇ ਰਾਜ ਨੂੰ ਲੋਕਾਂ ਉੱਤੇ ਮੁਕੱਰਰ ਨਹੀਂ ਕਰ ਸਕਦੇ। ਸਾਡਾ ਫਰਜ਼ ਹੈ ਕਿ ਪ੍ਰਭੂ ਦੇ ਰਾਜ ਦੀ ਖੁਸ਼ਖਬਰੀ ਦਾ ਪ੍ਰਚਾਰ ਇਹਨਾਂ ਲੋਕਾਂ ਦੇ ਆਸਰੇ ਨਾਲ ਨਹੀਂ ਅਸੀਂ ਪਹੁੰਚਾ ਸਕਦੇ। ਅਗਰ ਇਹਨਾਂ ਦੇ ਆਸਰੇ ਨਾਲ ਪਹੁੰਚਾਵਾਂਗੇ ਤੇ ਸਾਡਾ ਵਿਸ਼ਵਾਸ ਥੋਥਾ ਹੈ, ਸਾਡਾ ਵਿਸ਼ਵਾਸ ਸੰਪੂਰਨ ਨਹੀਂ ਹੈ। ਸਾਡਾ ਵਿਸ਼ਵਾਸ ਤਦੇ ਹੀ ਸੰਪੂਰਨ ਹੈ ਅਗਰ ਖੁਦਾ ਨੇ ਸਾਨੂੰ ਨੈਣਵਾਂ ਲਈ ਚੁਣਿਆ ਹੈ, ਜਾਂ ਸਾਨੂੰ ਗਲਾਤੀਆ ਲਈ ਚੁਣਿਆ ਹੈ, ਜਾਂ ਸਾਨੂੰ ਪੰਜਾਬ ਲਈ ਚੁਣਿਆ ਹੈ, ਜਾਂ ਵਰਲਡ ਦੇ ਕਿਸੇ ਦੇ ਕੋਨੇ ਲਈ ਚੁਣਿਆ ਹੈ, ਤੇ ਖੁਦਾਵੰਦ ਸਾਡੇ ਪ੍ਰਬੰਧ ਆਪ ਕਰੇਗਾ। ਔਰ ਜਦ ਖੁਦਾ ਦਾ ਪ੍ਰਬੰਧ ਹੁੰਦਾ ਹੈ, ਤਦ ਅਸੀਂ ਨਿਡਰ ਹੋ ਕੇ ਸੇਵਾ ਕਰਾਂਗੇ। ਸੋ ਖੁਦਾ ਦੇ ਪਵਿੱਤਰ ਵਚਨ ਦੇ ਅਨੁਸਾਰ ਇਹ ਖੁਦਾ ਨੂੰ ਅਣਖ ਨਹੀਂ ਹੈ। ਯੂਹੰਨਾ 10 'ਚ ਲਿਖਿਆ ਹੈ, ਅਸੀਂ ਪਿਤਾ, ਪੁੱਤਰ, ਪਵਿੱਤਰ ਆਤਮਾ ਨੂੰ ਵੀ ਅਲੱਗ ਕਰੀ ਜਾਂਦੇ ਹਾਂ। ਕੋਈ ਕਹਿੰਦਾ ਜੀ ਮੈਂ ਤਾਂ ਯਿਸੂ ਨੂੰ ਮੰਨਦਾ। ਯਿਸੂ ਮਸੀਹ ਕੀ ਕਹਿੰਦੇ ਹਨ? ਯੂਹੰਨਾ 10 ਦੀ 31 ਆਇਤ ਵਿੱਚ, ਮੈਂ ਔਰ ਪਿਤਾ ਇੱਕ ਹਾਂ। ਇੱਥੇ ਯਿਸੂ ਮਸੀਹ ਕਹਿਣ ਡਿਆ, ਮੈਂ ਆਪਣੇ ਬਾਪ ਤੋਂ ਅਲੱਗ ਨਹੀਂ ਹਾਂ, ਮੈਂ ਔਰ ਪਿਤਾ ਇੱਕ ਹਾਂ। ਅੱਗੇ ਬੋਲਦਾ ਹੈ, ਯੂਹੰਨਾ 14 ਵਿੱਚ ਬੋਲਦਾ ਹੈ, 6 ਆਇਤ ਤੋਂ ਸ਼ੁਰੂ ਹੁੰਦਾ, ਕਹਿੰਦਾ, ਯਿਸੂ ਨੇ ਉਹਨਾਂ ਨੂੰ ਆਖਿਆ, ਰਾਹ, ਸੱਚਾਈ, ਜੀਵਨ ਮੈਂ ਹਾਂ। ਕੋਈ ਮੇਰੇ ਵਸੀਲੇ ਬਿਨਾਂ ਪਿਤਾ ਕੋਲ ਨਹੀਂ ਆਂਦਾ। ਜੇ ਤੁਸੀਂ ਮੈਨੂੰ ਜਾਣਦੇ ਤਾਂ ਮੇਰੇ ਪਿਤਾ ਨੂੰ ਵੀ ਜਾਣਦੇ। ਜਿਹੜੇ ਲੋਕ ਯਿਸੂ ਨੂੰ ਕਹਿੰਦੇ ਜਾਣਦੇ ਤੇ ਪਿਤਾ ਨੂੰ ਨਹੀਂ ਸਮਝਦੇ, ਉਹ ਵੀ ਨਹੀਂ ਲੋਕ ਪਰਮੇਸ਼ਵਰ ਦੇ। ਤਾਂ ਜੇ ਤੂੰ ਮੇਰੇ ਪਿਤਾ ਨੂੰ ਜਾਣਦੇ, ਤੁਸੀਂ ਮੈਨੂੰ ਵੀ ਜਾਣਦੇ। ਅੱਗੇ ਕਹਿੰਦਾ ਹੈ, ਇਹਦੋਂ ਅੱਗੇ ਤੁਸੀਂ ਉਹਨੂੰ ਜਾਣਦੇ ਅਤੇ ਉਹਨੂੰ ਵੇਖ ਲਿਆ ਹੈ। ਇਹਦੋਂ ਅੱਗੇ ਤੁਸੀਂ ਉਹਨੂੰ ਜਾਣ ਲਿਆ ਤੇ ਵੇਖ ਲਿਆ ਹੈ। ਅਸੀਂ ਯਿਸੂ ਨੂੰ ਵੇਖ ਕੇ, ਜਾਣ ਕੇ ਵੀ ਆਪਣੇ ਪਰਮੇਸ਼ਵਰ ਨੂੰ ਅਧੂਰਾ ਸਮਝਦੇ ਹਾਂ। ਸਾਡਾ ਪਰਮੇਸ਼ਰ ਅਧੂਰਾ ਪਰਮੇਸ਼ਰ ਨਹੀਂ ਹੈ, ਸਾਡਾ ਪਰਮੇਸ਼ਰ ਸਮਰਥੀ ਪਰਮੇਸ਼ਰ ਹੈ, ਸਮਰਥੀ, ਜਿਹਦੀ ਮਰਜ਼ੀ ਬਗੈਰ ਪੱਤਾ ਵੀ ਨਹੀਂ ਹਿਲਦਾ। ਕਿਆਮਤ ਵੀ ਉਹ ਹੈ, ਜੀਵਨ ਵੀ ਉਹ ਹੈ, ਧਨ ਵੀ ਉਹਦੇ ਕੋਲ, ਇੱਜ਼ਤ ਵੀ ਉਹਦੇ ਕੋਲੋਂ, ਸਾਰੀ ਰਾਜਨੀਤੀ ਉਹਦੇ 'ਚ ਲਿਖੀ ਹੈ। ਦਾਨੀਏਲ ਕਹਿੰਦਾ ਹੈ ਕਿ ਰਾਜਿਆਂ ਨੂੰ ਹਟਾਉਣ ਵਾਲਾ ਤੇ ਮੁਕੱਰਰ ਕਰਨ ਵਾਲਾ ਪਰਮੇਸ਼ਰ ਹੈ, ਗਿਆਨੀ ਨੂੰ ਬੁੱਧੀ ਦੇਣ ਵਾਲਾ ਉਹ ਵੀ ਪਰਮੇਸ਼ਰ ਹੈ, ਪ੍ਰਭੂ ਹੈ, ਬੁੱਧੀ ਦੇਣ ਵਾਲਾ ਵੀ। ਸਭ ਕੁਝ ਪ੍ਰਭੂ ਦੇ ਹੱਥ ਵਿੱਚ ਹੈ। ਅੱਗੇ ਕਹਿੰਦਾ ਹੈ, ਫਿਲਿਪਸ ਨੇ ਉਸ ਨੂੰ ਆਖਿਆ, ਪ੍ਰਭੂ ਜੀ, ਪਿਤਾ ਦਾ ਦਰਸ਼ਨ ਕਰਾ ਤਾਂ ਸਾਨੂੰ ਪ੍ਰਭੁਤਾ ਆਊ। ਉਹ ਕਹਿ ਰਿਹਾ, ਯਿਸੂ ਨੂੰ ਕਹਿ ਰਿਹਾ ਕਿ ਪ੍ਰਭੂ ਜੀ, ਮੈਨੂੰ ਪਿਤਾ ਦਾ ਦਰਸ਼ਨ ਕਰਾਓ, ਫਿਰ ਪ੍ਰਭੁਤਾ। ਯਿਸੂ ਅੱਗੇ ਲਿਖਦਾ ਪਰਮੇਸ਼ਰ ਦਾ ਪਾਕ ਕਲਾਮ, ਯੀਸ਼ੂ ਨੇ ਉਹਨੂੰ ਆਖਿਆ, ਫਿਲਿਪਸ, ਇੰਨੇ ਚਿਰ ਤੋਂ ਮੈਂ ਤੁਹਾਡੇ ਨਾਲ ਹਾਂ, ਅਰ ਕੀ ਤੈਂ ਮੈਨੂੰ ਨਹੀਂ ਜਾਣਿਆ? ਜਿਹਨੇ ਮੈਨੂੰ ਵੇਖਿਆ, ਉਹਨੇ ਮੇਰੇ ਪਿਤਾ ਨੂੰ ਵੇਖਿਆ ਹੈ। ਤੂੰ ਕੈਕਰੂ ਆਖਦਾ ਬਈ ਸਾਨੂੰ ਪਿਤਾ ਦਾ ਦਰਸ਼ਨ ਕਰਾ? ਯੀਸ਼ੂ ਫਿਰ ਕਹਿੰਦਾ, ਜਿਹਨੇ ਮੈਨੂੰ ਦੇਖਿਆ, ਮੇਰੇ ਬਾਪ ਨੂੰ ਦੇਖਿਆ, ਕਿਉਂਕਿ ਉਹ ਪਹਿਲੇ ਬੋਲਣ ਡਿਆ, ਮੈਂ ਔਰ ਪਿਤਾ ਇੱਕ ਹਾਂ। ਰਾਹ, ਸਚਾਈ, ਜੀਵਨ ਮੈਂ ਹਾਂ। ਸੋ ਖੁਦਾ ਦੇ ਪਵਿੱਤਰ ਵਚਨ ਦੇ ਅਨੁਸਾਰ ਸਾਰਾ ਕੁਛ ਪ੍ਰਭੂ ਦੇ ਹੱਥ ਵਿੱਚ ਹੈ। ਜਿਹੜੇ ਲੋਕ ਇਸਰਾਈਲੀ ਵਿਸ਼ਵਾਸ ਨਹੀਂ ਕਰਦੇ, ਰਾਹ 'ਚ ਨਾਸ਼ ਹੋ ਗਏ। ਲਿਖਿਆ, ਇਬਰਾਨੀ ਕਹਿੰਦੇ, ਗੁੱਸੇ ਵਿੱਚ ਸਹੁੰ ਖਾਧੀ ਕਿ ਐਸੇ ਲੋਕ ਮੇਰੇ ਆਰਾਮ ਵਿੱਚ ਕਦੀ ਦਾਖਲ ਨਹੀਂ ਹੋਣਗੇ। ਸੋ ਇਹ ਬਾਪ ਨੂੰ ਅਣਖ ਨਹੀਂ ਦਵਾ ਰਹੇ ਤੁਸੀਂ, ਜਿੰਨੇ ਤੁਸੀਂ ਜਾ ਕੇ ਕਹਿੰਦੇ ਜੀ ਅਸੀਂ ਮਤਲਬ ਮਸੀਹ ਭਾਈਚਾਰੇ ਨੂੰ ਵੋਟਾਂ ਪਾਵਾਂਗੇ ਜੀ, ਸਾਡਾ ਭਰਾ ਵਾ। ਭਰਾ ਉਹ ਵਾ ਜਿਹੜਾ ਖੁਦਾ ਦਾ ਕਲਾਮ ਪੂਰਾ ਕਰਦਾ ਹੈ। ਭੈਣ ਉਹ ਵਾ ਜਿਹੜੀ ਖੁਦਾ ਦੇ ਵਚਨ ਨੂੰ ਪੂਰਾ ਕਰਦੀ ਹੈ। ਮਾਤਾ ਉਹ ਵਾ ਜਿਹੜੀ ਪਿਤਾ ਪਰਮੇਸ਼ਰ ਵਚਨਾਂ ਨੂੰ ਪੂਰਾ ਕਰਦੀ ਹੈ। ਆਮੀਨ।